ਮਾਨ ਸਰਕਾਰ ਵੱਲੋਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੀ ਸਿਫਾਰਿਸ਼ ਨਾਲ ਨੰਗਲ ਨੂੰ ਬਲਾਕ ਦਾ ਦਰਜਾ ਐਲਾਨੇ ਜਾਣ ਤੇ ਧੰਨਵਾਦ ਕਰਨ ਪਹੁੰਚੇ ਪੰਚ, ਸਰਪੰਚ ਤੇ ਪਤਵੰਤੇ। ਕਿਹਾ, ਪਿੰਡਾਂ ਦੇ ਵਿਕਾਸ ਦੀ ਰਫ਼ਤਾਰ ਨੂੰ ਹੋਰ ਮਿਲੇਗੀ ਗਤੀ। ਹਫ਼ਤਾਵਾਰੀ ਲੋਕ ਮਿਲਣੀ ਪ੍ਰੋਗਰਾਮ ਸਾਡਾ MLA ਸਾਡੇ ਵਿੱਚ ਮੌਕੇ ਪਹੁੰਚੇ ਚੇਅਰਮੈਨ ਕਮਿੱਕਰ ਸਿੰਘ ਢਾਡੀ, ਹਲਕਾ ਕੋਆਰਡੀਨੇਟਰ ਡਾਇਰੈਕਟਰ ਪੰਜਾਬ ਐਗਰੋ ਰਾਮ ਕੁਮਾਰ ਮੁਕਾਰੀ, ਜ਼ਿਲ੍ਹਾ ਸਕੱਤਰ ਹਿਤੇਸ਼ ਸ਼ਰਮਾ, ਦੀਪਕ ਸੋਨੀ, ਸਤੀਸ਼ ਚੋਪੜਾ, ਦਇਆ ਸਿੰਘ ਐਡਵੋਕੇਟ, ਨਿਸ਼ਾਤ ਗੁਪਤਾ, ਸਰਪੰਚ ਬ੍ਰਹਮਪੁਰ ਚੰਨਣ ਸਿੰਘ ਪੰਮੂ ਢਿੱਲੋਂ, ਸਰਪੰਚ ਪੰਗਲਾ ਜਸਵਿੰਦਰ ਸਿੰਘ ਕਾਕੂ, ਗੁਰਵਿੰਦਰ ਕੌਰ ਸਰਪੰਚ ਰਾਏਪੁਰ, ਪਲਵਿੰਦਰ ਕੌਰ ਸਰਪੰਚ ਸੂਰੇਵਾਲ ਲੋਅਰ, ਕਨਵਲਜੀਤ ਕੌਰ ਸਰਪੰਚ ਸੂਰੇਵਾਲ ਅੱਪਰ, ਪੰਚ ਭਾਗੋ ਬੇਗਮ, ਰਕੇਸ਼ ਕੌਰ, ਜੁਝਾਰ ਸਿੰਘ ਆਸਪੁਰ, ਵਿਕਰ ਸਿੰਘ, ਰਜਿੰਦਰ ਸਿੰਘ ਕਾਕੂ, ਗੁਰਵਿੰਦਰ ਸਿੰਘ ਕਾਲਾ ਸ਼ੋਕਰ ਤੇ ਇਲਾਕੇ ਦੇ ਵੱਖ-ਵੱਖ ਪੰਚਾਂ, ਸਰਪੰਚਾਂ ਤੇ ਪਤਵੰਤਿਆਂ ਨੇ ਕਿਹਾ ਕਿ ਉਹਨਾਂ ਲਈ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਪੰਜਾਬ ਦੇ ਇਸ ਇਲਾਕੇ ਦੇ ਲੋਕਾਂ ਦੀ ਵੱਡੀ ਸਮੱਸਿਆ ਹੁਣ ਹੱਲ ਹੋ ਗਈ ਹੈ। ਸ੍ਰੀ ਅਨੰਦਪੁਰ ਸਾਹਿਬ ਤੇ ਨੰਗਲ ਦੇ ਵੱਖੋ ਵੱਖਰੇ ਉਪ ਮੰਡਲਾਂ, ਤਹਿਸੀਲਾਂ ਤੇ ਨੂਰਪੁਰ ਬੇਦੀ ਸਬ ਤਹਿਸੀਲ ਅਧੀਨ ਪੈਂਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬਲਾਕ ਦਫ਼ਤਰ ਸ੍ਰੀ ਅਨੰਦਪੁਰ ਸਾਹਿਬ ਅਤੇ ਨੂਰਪੁਰ ਬੇਦੀ ਵਿਖੇ ਆਉਣ ਜਾਣ ਦੀ ਖੱਜਲ ਖੁਆਰੀ ਨਾਲ ਅਕਸਰ ਹੀ ਬਹੁਤ ਪਰੇਸ਼ਾਨੀ ਰਹਿੰਦੀ ਸੀ। ਪਰੰਤੂ ਹੁਣ ਨੰਗਲ ਨੂੰ ਬਲਾਕ ਦਾ ਦਰਜਾ ਮਿਲਣ ਨਾਲ ਇਸ ਇਲਾਕੇ ਦੀ ਤਰੱਕੀ ਅਤੇ ਖੁਸ਼ਹਾਲੀ ਦਾ ਮਾਰਗ ਖੁੱਲ੍ਹ ਗਿਆ ਹੈ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਪਿਛਲੇ ਦਿਨੀਂ ਪੰਜਾਬ ਦੇ ਕੈਬਨਿਟ ਵੱਲੋਂ ਇੱਕ ਮਹੱਤਵਪੂਰਨ ਜਿਹੜਾ ਤੋਹਫ਼ਾ ਉਹ ਨੰਗਲ ਸ਼ਹਿਰ ਨੂੰ ਦਿੱਤਾ ਗਿਆ। ਨੰਗਲ ਨੂੰ ਹੁਣ ਇੱਕ ਬਲਾਕ ਬਣਾ ਦਿੱਤਾ ਗਿਆ, ਜਿਸ ਦੇ ਨਾਲ ਨੰਗਲ ਦੇ ਨਾਲ ਦੇ ਪਿੰਡ ਜਿਹੜੇ ਪਿੰਡ ਹੈ, ਉਹਨਾਂ ਨੂੰ ਇੱਕ ਵੱਡਾ ਫਾਇਦਾ ਹੋਊਗਾ। ਉਹ ਆਪਣੇ ਵਿਕਾਸ ਕਾਰਜਾਂ ਲਈ ਹੁਣ ਨੰਗਲ ਦੇ ਵਿੱਚ ਹੀ BDPO ਤੇ ਨੰਗਲ ਦੇ ਵਿੱਚ ਹੀ ਸਾਰਾ ਜਿਹੜਾ ਅਮਲਾ ਹੋਊਗਾ। ਮੈਂ ਸਮਝਦਾ ਇਸ ਦੇ ਨਾਲ ਜਿਹੜੇ ਸਾਡੇ ਇੱਧਰਲੇ ਖਾਸ ਕਰਕੇ 50 ਪਿੰਡ ਨੇ ਨੰਗਲ ਦੀ ਬੈਲਟ ਵਾਲੇ, ਉਹਨਾਂ ਨੂੰ ਇੱਕ ਵੱਡਾ ਜਿਹੜੀ ਹੈ ਸਹੂਲਤ ਮਿਲੂਗੀ ਤੇ ਇੱਕ ਜਦੋਂ dedicated BDPO, dedicated JE, dedicated secretary ਹੋਣਗੇ ਤਾਂ ਪਿੰਡਾਂ ਦਾ ਵਿਕਾਸ ਹੋਰ ਤੇਜ਼ ਹੋਊਗਾ।